ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਤਰੀਕ ਹੈਗੀ ਹੈ ਬਾਈ ਜੀ 4 ਸਤੰਬਰ 2024 ਨੂੰ ਵੀਡੀਓ ਬਣਾਉਣ ਲੱਗੇ ਆ। ਜਿਹੜੇ ਜਿਹੜੇ ਕਿਸਾਨ ਭਰਾ ਸਾਡੇ ਨਾਲ ਜੁੜੇ ਆ, ਵੀਰ ਬਣ ਕੇ ਵੀਡੀਓ ਨੂੰ ਅਖੀਰ ਤੱਕ ਦੇਖਿਓ। ਆਪਣੇ ਕੋਲ ਜਿਹੜੇ ਜਿਹੜੇ ਨਵੇਂ ਟਰੈਕਟਰ ਆਏ ਹੈਗੇ, ਤੁਹਾਨੂੰ ਟਰੈਕਟਰ ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਅੱਜ ਤਿਆਰ ਕਰਕੇ ਮੰਡੀ ਭੇਜਣ ਲੱਗੇ ਆ। ਜਿਹੜੇ ਭਰਾਵਾਂ ਨੇ ਅਜੇ ਤੱਕ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਵੀਆਂ-ਨਵੀਆਂ ਅਪਡੇਟਸ ਲੈ ਕੇ ਆਉਂਦੇ ਰਹੀਏ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦਿਖਾਈਆਂ ਜਾਣ ਤਾਂ ਕਿ ਤੁਸੀਂ ਖੱਜਲ ਖੁਆਰੀ ਤੋਂ ਬਚ ਸਕੋ, ਵਧੀਆ ਤੋਂ ਵਧੀਆ ਟਰੈਕਟਰ ਦਿਖਾਏ ਜਾਣ। ਜਿਹੜੇ ਅਸੀਂ ਬਾਹਰ ਦੇ ਹੋਰ ਵੀ ਟਰੈਕਟਰ ਦਿਖਾਉਣੇ ਆ ਤੁਹਾਨੂੰ, ਉਹਨਾਂ ਦੇ ਮਾਲਕਾਂ ਦੇ ਨੰਬਰ ਦਿੰਨੇ ਆ ਵੀ ਤੁਸੀਂ ਖੱਜਲ ਖੁਆਰੀ ਤੋਂ ਬਚ ਸਕੋ। ਜੁੜ ਜਾਓ, ਲਾਈਵ ਨਾਲ ਵੀ ਚੱਲੀ ਜਾਂਦਾ ਹੈਗਾ YouTube ਤੇ। ਜੇ ਕੋਈ ਭਰਾ ਰਹਿੰਦਾ ਤਾਂ ਆਪਣਾ ਘੁਮਾਣ ਟਰੈਕਟਰ ਦੇ ਨਾਂ ਤੇ ਜਿਹੜਾ ਲਾਈਵ ਚੱਲਦਾ YouTube ਤੇ, ਉਸ ਤੇ ਲਾਈਵ ਚੱਲੀ ਜਾਂਦਾ। ਲਾਈਵ ਤੇ ਜਾ ਕੇ ਵੀ ਵੀਡੀਓ ਤੁਸੀਂ ਦੇਖ ਸਕਦੇ ਆ। ਦਿਖਾਉਣੇ ਆ ਤੁਹਾਨੂੰ ਟਰੈਕਟਰ, ਆ ਜਾ ਕਰਾਂ ਨਿਗਾਹ ਮਰਾ ਦੇ। ਬਾਰਿਸ਼ ਦਾ ਹਾਲ ਦੱਸਿਓ ਕਰੋ ਤੁਹਾਡੇ ਖਿੜਕੀ ਕੀ ਹਾਲ ਆ। ਸ਼ੁਰੂ ਕਰਦੇ ਹਾਂ ਬਾਈ, ਪਹਿਲਾਂ ਆਪਣੇ ਕੋਲ ਸ਼ੁਰੂ ਚ ਆਇਆ ਜੀ ਆਹ ਟਰੈਕਟਰ ਅੱਜ ਚਾਰ, ਇੱਕ ਵਰਲਡ ਟਰੈਕ 60 ਹੈ ਸੋਨਾਲੀਕਾ, ਇੱਕ ਆਇਸ਼ਰ ਹੈ, ਇੱਕ 10 11 ਮਾਡਲ ਹੈਗਾ ਗਾ 5500 ਤੇ ਫਾਰਮ ਟਰੈਕ 45 ਆ। ਸਾਰੇ ਟਰੈਕਟਰ ਜਿਹੜੇ ਕੋਕਾ ਪੀਸ ਨੇ, ਪੂਰੇ ਘੈਂਟ ਟਰੈਕਟਰ ਹੈਗੇ। ਤੁਹਾਨੂੰ 10 11 ਮਿੰਟਾਂ ਦੀ ਵੀਡੀਓ ਬਣਾ ਕੇ ਤੁਹਾਨੂੰ ਕੱਲੇ ਕੱਲੇ ਟਰੈਕਟਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਪਾਸਿੰਗ ਵਾਲੇ ਟਰੈਕਟਰ ਹੈਗੇ, ਜਿਵੇਂ ਵਰਲਡ ਟਰੈਕ 60 ਹੈਗਾ, ਜਾਂ ਜਿਹੜੇ ਪਾਸਿੰਗ ਵਾਲੇ ਟਰੈਕਟਰ ਹੈਗੇ, ਜਿਹੜੇ 12 ਮਾਡਲ ਤੋਂ ਉੱਤੇ ਉੱਤੇ ਟਰੈਕਟਰ ਆਉਂਦੇ ਆਪਣੇ ਕੋਲੇ, ਉਹਨਾਂ ਤੇ ਸਾਰਿਆਂ ਤੇ ਲੋਨ ਹੋ ਜਾਂਦਾ। ਜਿਵੇਂ ਵਰਲਡ ਟਰੈਕ 60 ਹੈ, ਉਹ 'ਤੇ 4 ਤੋਂ 4.5 ਲੱਖ ਰੁਪਈਆ ਲੋਨ ਹੋ ਜਾਊਗਾ। ਕਿਸੇ ਵੀ ਭਰਾ ਨੇ ਕੋਈ ਟਰੈਕਟਰ ਲੋਨ ਕਰਾ ਕੇ ਲੈਣਾ ਹੋਵੇ ਤਾਂ ਵੀ ਆਪਣਾ ਜਿਹੜਾ ਨੰਬਰ ਹੈਗਾ ਤੁਹਾਨੂੰ ਪਹਿਲਾਂ ਵੀ ਦਿੱਤਾ ਹੋਇਆ 9465562000, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਤੇ ਤੁਸੀਂ ਆਪਣਾ ਵਟਸਐਪ ਗਰੁੱਪ ਵੀ ਚੱਲਦਾ ਹੈਗਾ, ਇਸ ਗਰੁੱਪ ਦੇ ਵਿੱਚ ਵੀ ਜੁੜ ਜਾਓ, ਤੁਹਾਡੇ ਲਈ ਅਪਡੇਟਸ ਅਸੀਂ ਪਾਉਂਦੇ ਰਹਿੰਦੇ ਹਾਂ। ਉਸ ਤੋਂ ਬਾਅਦ ਹੋਰ ਦੱਸ ਦਈਏ ਵੀ ਜੇ ਕਿਸੇ ਨੇ ਭਰਾ ਨੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ, ਸਾਨੂੰ ਸਾਡਾ ਟਰੈਕਟਰ ਲੈਣਾ ਹੋਵੇ, ਤਾਂ ਅਸੀਂ ਜਿਹੜਾ ਵਾਜਬ ਮੁੱਲ ਹੈ ਉਸ ਮੁੱਲ ਤੇ ਅਸੀਂ ਟਰੈਕਟਰ ਤੁਹਾਡਾ ਪੁਰਾਣਾ ਵਿੱਚ ਵੀ ਕੱਟ ਲਾਂਗੇ। ਤੁਹਾਨੂੰ 8 ਦਿਨਾਂ ਦਾ ਟਾਈਮ ਦੇਵਾਂਗੇ, 8 ਦਿਨਾਂ ਦੇ ਵਿੱਚ ਵਿੱਚ ਜਿਹੜਾ ਮੁੱਲ ਅਸੀਂ ਲਾਤਾ ਉਸ ਮੁੱਲ ਤੋਂ ਵੱਧ ਵਿਕਦਾ ਜੀ ਸਦਕੇ ਆਪਦਾ ਟਰੈਕਟਰ ਵੇਚ ਲਿਓ, ਨਹੀਂ 8 ਦਿਨਾਂ ਦੇ ਬਾਅਦ ਸਾਨੂੰ ਤੁਸੀਂ ਆਪਦਾ ਟਰੈਕਟਰ ਛੱਡ ਜਿਓ ਤੇ ਆਪਦੇ ਓਨੇ ਪੈਸੇ ਲੈ ਜਿਓ। ਉਸ ਹਿਸਾਬ ਨਾਲ ਸ਼ੁਰੂ ਕਰਦੇ ਹਾਂ ਆਪਾਂ ਫਾਰਮ ਟਰੈਕ 45। ਪਹਿਲਾ ਟਰੈਕਟਰ ਹੈ ਜੀ ਫਾਰਮ ਟਰੈਕ 45, 2000 ਤੇ 10 ਮਾਡਲ ਟਰੈਕਟਰ ਹੈ। ਟਰੈਕਟਰ ਚੰਗੀ ਤਰ੍ਹਾਂ ਦੇਖ ਲਓ ਤੁਸੀਂ, ਪੂਰਾ ਘੈਂਟ ਟਰੈਕਟਰ ਹੈ ਜੀ, ਪੂਰਾ ਘੈਂਟ ਟਰੈਕਟਰ ਹੈ ਬਾਈ ਜੀ, ਪੂਰਾ ਫੁੱਲ ਸੋਹਣਾ ਸਾਰਾ ਓਰੀਜਨਲ ਟਰੈਕਟਰ ਹੈ। ਤਕਰੀਬਨ ਕੀ ਕਹਿਣਾ 1-2% ਕਿਤੇ ਮਾੜੀ ਮੋਟੀ ਟੱਚਿੰਗ ਹੋਈ ਹੋਵੇ, ਜਿਵੇਂ ਆਹ ਦੱਸ ਦਿੰਨੇ ਵੀ ਆ ਇੱਥੇ ਜੇ ਇੱਥੇ ਕਲਮ ਲੱਗੀ ਹੋਈ ਹੈ, ਕਹਿੰਦਾ ਬੰਪਰਾਂ ਦੇ ਨਾਲ ਫੁਹਾਰਾ ਲਾਤਾ, ਹੋਰ ਕੁਛ ਨਹੀਂ, ਆਪਾਂ ਰੰਗ ਕੁਛ ਨਹੀਂ ਕਰਵਾਇਆ ਹੈਗਾ, ਛਤਰੀ ਵਗੈਰਾ ਡੰਡਾ ਫੱਟੀ ਸਾਰਾ ਕੁਛ ਨਾਲ ਮਿਲੂਗਾ। ਫਸਟ ਓਨਰ ਟਰੈਕਟਰ ਹੈ ਜੀ। ਟਰੈਕਟਰ ਦੀ ਕੀਮਤ ਹੈਗੀ ਆ 2,90,000 ਰੁਪਇਆ। ਪਿਓਰ 10 ਮਾਡਲ ਟਰੈਕਟਰ ਹੈ ਬਾਈ ਜੀ। ਜਿਹੜੀ ਸੈਂਟਰ 'ਚ ਭੱਠੀ ਵਾਲਾ ਟਰੈਕਟਰ ਹੈ ਸੀ, ਇਹਦੀ ਭੱਠੀ ਨਾ ਸੈਂਟਰ 'ਚ ਆਈ ਹੈਗੀ। ਜਿਹੜੇ ਅੱਗੇ ਹੋਰ ਟਰੈਕਟਰ ਸੀ ਜਿਹੜੇ 7-8 ਮਾਡਲ ਤੱਕ ਉਹਦੇ ਭੱਠੀ ਅੱਗੇ ਆਉਂਦੀ ਸੀਗੀ, ਇਹ ਸੈਂਟਰ 'ਚ ਆਈ ਹੈਗੀ। 2000 ਤੇ 10 ਮਾਡਲ ਹੈ, ਡਬਲ ਕਲੱਚ ਟਰੈਕਟਰ ਹੈ।
ਟਰੈਕਟਰ ਦਾ ਬਲਾਕ ਬਲੂਕ ਵੇਖ ਲਓ, ਪੂਰਾ ਘੈਂਟ ਹੈ, ਨਵਾਂ ਪਿਆ ਹੈਗਾ। ਸਾਰੀ ਵੀਡੀਓ ਪੂਰੀ ਰੀਝ ਨਾਲ ਵੇਖਿਓ ਤੁਸੀਂ ਟਰੈਕਟਰਾਂ ਨੂੰ, ਸਾਰੇ ਕੋਸ਼ਿਸ਼ ਕਰਾਂਗੇ ਦਿਖਾਉਣ ਦੀ ਤੁਹਾਨੂੰ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਆਪਣਾ ਨੰਬਰ ਤਾਂ ਤੁਸੀਂ ਨੋਟ ਕਰ ਹੀ ਲਿਆ, 9465562000, ਇਸ ਨੰਬਰ ਤੇ ਸੰਪਰਕ ਕਰ ਲਿਓ। ਟਰੈਕਟਰ ਦੇਖ ਲਓ, ਰਿਮਾਂ ਰੁਮਾਂ ਦਾ ਸਾਰਾ ਓਰੀਜਨਲ ਟਰੈਕਟਰ ਹੈ, ਐ ਪਈ ਹੈ ਕਿ 15 16 ਮਾਡਲ ਵਾਲੀ ਕੰਡੀਸ਼ਨ ਟਰੈਕਟਰ ਦੀ। ਟਾਇਰ ਚਾਰੇ ਜਮਾਂ ਨਵੇਂ ਆ ਗੁੱਡੀਅਰ ਕੰਪਨੀ ਦੇ, DT 195 ਦੇਖ ਲਓ, ਗੁੱਡੀਅਰ ਪੂਰਾ ਘੈਂਟ ਟਰੈਕਟਰ ਹੈਗਾ। ਆਹ ਹੁੱਕ ਤੇ ਦੁਬਾਰਾ ਜ਼ਰੂਰ ਰੀਪੇਂਟ ਹੋਇਆ ਵਾ, ਹੋਰ ਕਿਤੇ ਨਹੀਂ ਭੋਰਾ, ਪਰ ਸਾਰਾ ਰਿਮਾਂ ਰੁਮਾਂ ਦਾ ਓਰੀਜਨਲ ਟਰੈਕਟਰ ਸਾਰਾ। ਦੇਖ ਲਓ ਚੰਗੀ ਤਰ੍ਹਾਂ, ਮਗਰਾੜ ਮਰੂੜ ਜਾਂ ਮਗਰਾੜਾਂ ਦੀ ਮਾੜੇ ਮੋਟੇ ਪੈਰਾਂ ਜਾਂ ਚੋਂ ਕਿਤੋਂ ਟੱਚਿੰਗ ਹੋਈ ਵੀ ਹੈ, ਕਿਉਂਕਿ ਜੇ ਤੁਸੀਂ ਆ ਜਾਓ ਇੱਥੇ ਤੁਹਾਨੂੰ ਫਿਰ ਸਾਨੂੰ ਐਂ ਕਹਿਣਾ ਪਵੇ ਵੀ ਹਾਂ ਯਾਰ ਅਸੀਂ ਦੱਸਣੋਂ ਭੁੱਲ ਗਏ ਜਾਂ ਕਿਵੇਂ ਵੀ ਹੈ। ਟਰੈਕਟਰ ਬਾਕੀ ਪੂਰਾ ਫੁੱਲ ਸੋਹਣਾ ਟਰੈਕਟਰ ਹੈ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸਿੱਧਾ ਸੰਪਰਕ ਕਰ ਲਿਓ, 9465562000 ਆਪਣਾ ਨੰਬਰ ਹੈ। ਸਾਰਾ ਟਰੈਕਟਰ ਤੇ ਗੌਰ ਮਾਰ ਲਓ। ਵਿੱਚ ਬਾਈ ਕਹਿੰਦੇ ਬਾਈ ਫੋਟੋਆਂ ਭੇਜੀ, ਦੁਬਾਰਾ ਵੀਡੀਓ ਬਣਾ ਕੇ ਭੇਜੀ, ਭਰਾ ਬਣ ਕੇ ਆ ਚੈੱਕ ਕਰ ਲਓ ਸਾਰਾ। ਸ਼ੀਸ਼ਾ ਸ਼ੂਸ਼ਾ ਕੰਪਨੀ ਦਾ ਮਿੰਡਾ ਦਾ ਜਿਹੜਾ ਨਾਲ ਆਉਂਦਾ ਹੈਗਾ ਉਹੀ ਟਰੈਕਟਰ ਹੈ। ਠੀਕ ਹੈ ਜੀ, ਵਿੱਚੋਂ ਖੋਲ ਕੇ ਵੀ ਦਿਖਾ ਦਿੰਨੇ ਆ। ਚਲੋ ਸਾਰੇ ਟਰੈਕਟਰ 'ਚ ਨਿਗਾਹ ਮਾਰ ਲਓ, ਜਮਾਂ ਫੁੱਲ ਨਵਾਂ ਟਰੈਕਟਰ ਹੈ ਬਾਈ ਜੀ, ਫਸਟ ਓਨਰ ਟਰੈਕਟਰ ਹੈ। ਜੇ ਕਿਸੇ ਨੇ ਵੀ ਫਾਰਮ ਟਰੈਕ 45 ਲੈਣਾ ਹੋਵੇ, ਡਬਲ ਕਲੱਚ ਟਰੈਕਟਰ ਹੈ, ਫਾਰਮ ਟਰੈਕ 60 ਜਿੰਨਾ ਹੀ ਕੰਮ ਕਰਦਾ ਹੈਗਾ ਤੇ ਖਰਚਾ ਟਰੈਕਟਰ ਦਾ ਬਹੁਤ ਘੱਟ ਹੁੰਦਾ। ਆਲੂ ਵਾਲੇ ਏਰੀਏ 'ਚ, ਜਲੰਧਰ ਵਗੈਰਾ 'ਚ ਬਹੁਤ ਜ਼ਿਆਦਾ ਡਿਮਾਂਡ ਹੈ। ਚਾਰੇ ਟਾਇਰ ਟਰੈਕਟਰ ਦੇ ਜਮਾਂ ਨਵੇਂ ਆ। ਰੇਟ ਤੁਹਾਨੂੰ ਦੁਬਾਰਾ ਦੱਸ ਦਿੰਦੇ, ਟਰੈਕਟਰ ਦਾ ਰੇਟ ਹੈਗਾ 2,90,000 ਰੁਪਏ ਜੀ। ਮਾਣ ਤਾਨ ਤੁਹਾਡਾ ਫੁੱਲ ਕਰਾਂਗੇ ਜਦੋਂ ਤੁਸੀਂ ਆਓਗੇ। ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਆਹ ਮਾੜਾ ਜਿਹਾ ਜ਼ਰੂਰ ਇੱਥੇ ਪੇਪੜੀ ਜਿਹੀ ਬਣੀ ਹੋਈ ਹੈਗੀ ਇਸ ਥਾਂ 'ਤੇ ਟੈਂਕੀ ਤੇ, ਸਾਰਾ ਬਾਕੀ ਨਵਾਂ ਟਰੈਕਟਰ ਹੈ ਜੀ। 2,90,000 ਰੁਪਏ ਟਰੈਕਟਰ ਦਾ ਇਹਦਾ ਰੇਟ ਹੈ ਜੀ। 2010 ਮਾਡਲ ਟਰੈਕਟਰ ਹੈਗਾ। NOC ਜੇ ਕਿਸੇ ਨੇ ਹਰਿਆਣੇ ਰਾਜਸਥਾਨ ਵਾਲੇ ਭਰਾ ਨੇ ਕਿ ਟਰੈਕਟਰ ਲੈਣਾ ਹੋਵੇ, ਜਿੱਥੋਂ ਦਾ ਵੀ ਇੱਥੇ NOC ਜਿੱਥੋਂ ਦੀ ਅਗਲਾ ਕਹੂਗਾ ਉੱਥੋਂ ਦੀ ਕਟਾ ਕੇ ਦੇਵਾਂਗੇ। ਉਸ ਤੋਂ ਬਾਅਦ ਆ ਜਾਂਦਾ ਜੀ ਆਪਣੇ ਕੋਲੇ ਹਾਲੈਂਡ 5500। ਹਾਲੈਂਡ 5500 2010 ਮਾਡਲ ਟਰੈਕਟਰ ਹੈ, ਇਹ ਵੀ ਫਸਟ ਓਨਰ ਹੈ, ਪੰਜਾਬ ਨੰਬਰ ਹੈ, ਕਨੋਪੀ ਕਨੂਪੀ ਡੱਕ ਡੁੱਕ ਲੱਗਿਆ ਹੋਇਆ ਹੈਗਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ। ਆਹ ਦੇਖ ਲਓ, ਪੂਰਾ ਫੁੱਲ ਘੈਂਟ ਟਰੈਕਟਰ ਹੈ। 80 ਪੈਸੇ ਟਾਇਰ ਨੇ ਟਰੈਕਟਰ ਦੇ, ਪੂਰਾ ਜਿੰਨਾ ਵੀ ਸੋਹਣਾ ਕਹਿ ਦਈਏ ਉਨਾ ਹੀ ਸੋਹਣਾ ਟਰੈਕਟਰ ਹੈ ਜੀ। ਕੋਈ ਆਵਾਜ਼ ਨਹੀਂ ਹੈਗੀ ਮਗਰੋਂ ਟਰੈਕਟਰ ਦੇ, ਨਹੀਂ ਇਹ ਨਾ ਡੈਕਸਨ ਵਾਲੇ ਟਰੈਕਟਰ ਹੁੰਦੇ ਆ, ਥੋੜ੍ਹੀ ਬਹੁਤੀ ਆਵਾਜ਼ ਹੁੰਦੀ ਹੈ ਟਰੈਕਟਰਾਂ ਦੇ ਇਹਨਾਂ ਦੇ ਮਾੜੀ ਮੋਟੀ। ਆਪਣੇ ਕੋਲੇ 6 ਟਰੈਕਟਰ ਹੈ ਜੀ ਹਾਲੈਂਡ, ਜੇ ਕਿਸੇ ਭਰਾ ਨੇ ਚਾਹੀਦਾ ਹੋਵੇ, 3630, 3602, 3600 ਸੁਪਰ, 3630 ਸਪੈਸ਼ਲ ਐਡੀਸ਼ਨ, ਸਾਰੇ ਤਰ੍ਹਾਂ ਦੇ ਮਾਡਲ ਹੈਗੇ। ਜੇ ਕਿਸੇ ਵੀ ਭਰਾ ਨੂੰ ਚਾਹੀਦਾ ਉਹਨੂੰ। ਹਿੱਸਾ ਹੁੱਸਾ ਪੂਰਾ ਓਰੀਜਨਲ ਪੇਂਟ ਦਾ, ਕਿਤੇ ਕਲਮ ਨਹੀਂ ਲੱਗੀ। ਜਿਹੜਾ ਟੱਕ ਹੈਗਾ ਨਾ ਆਹ ਜਿਹੜਾ ਜਦੋਂ ਪਾਸਾ ਉਲਟਦਾ ਉੱਚਾ ਟਰੈਕਟਰ ਉਦੋਂ ਮਾੜਾ ਮੋਟਾ ਟੱਕ ਲੱਗ ਜਾਂਦਾ ਹੈਗਾ ਉੱਚੇ ਨੀਵੇਂ ਥਾਂ 'ਚ। ਬਾਕੀ ਸਾਰਾ ਅਗਲੇ ਵੇਟ ਬੂਟ ਲੱਗੇ ਹੋਏ, ਆਹ ਵੇਟ ਆ ਗਿਆ, ਅਗਲੇ ਮਗਰਾੜ ਵਗੈਰਾ ਲੱਗੇ ਹੋਏ ਹੈਗੇ। ਬਾਡੀ ਲਾਈਨ ਦਾ ਟਰੈਕਟਰ ਦੇਖ ਲਓ ਕਿੰਨਾ ਘੈਂਟ ਹੈ।
ਪੂਰਾ ਫੁੱਲ ਨਵਾਂ ਟਰੈਕਟਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, 9465562000। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਟਰੈਕਟਰ ਨੂੰ ਸਾਰੀ ਵੀਡੀਓ ਨੂੰ ਨਾ ਗੌਰ ਨਾਲ ਵੇਖਿਓ, ਪੂਰੇ ਘੈਂਟ ਤਰੀਕੇ ਨਾਲ। ਇਹ ਸਟਿੱਕਰ ਰਹਿੰਦਾ ਲਾਉਣ ਵਾਲਾ। ਪੂਰਾ ਫੁੱਲ ਸੋਹਣਾ ਟਰੈਕਟਰ ਹੈ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਿਓ ਆਪਣਾ, 9465562000। 80 ਪੈਸੇ ਟਰੈਕਟਰ ਦੇ ਟਾਇਰ ਹੈ। ਆਹ ਓਰੀਜਨਲ ਪੇਂਟ ਹੈ ਬਾਈ ਜੀ, ਰਿੰਮਾਂ ਰੁੰਮਾਂ ਦਾ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ। ਡੈਕ ਡੁੱਕ ਲੱਗਿਆ ਹੋਇਆ ਹੈਗਾ ਪੂਰਾ ਘੈਂਟ। ਆਹ ਆਪਣੇ ਚੈਨਲ ਦਾ ਦੇਖ ਲਓ, ਆਹ ਸਟਿੱਕਰ ਵੀ ਲੱਗਿਆ ਹੋਇਆ ਹੈਗਾ। ਜੇ ਕਿਸੇ ਭਰਾ ਨੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਓ। ਕਨੋਪੀ ਕਨੂਪੀ, ਟਾਪ ਲਿੰਕ ਵਗੈਰਾ ਦੇਖ ਲਓ ਨਾਲ ਦੀ ਟਰੈਕਟਰ ਦੇ ਸਾਰੇ, ਪੂਰਾ ਫੁੱਲ ਨਵਾਂ, ਡੰਡਾ ਫੱਟੀ ਸਾਰਾ ਕੁਝ ਨਾਲ ਦਾ। ਆਹ ਜਿਹੜਾ ਸਟਿੱਕਰ ਹੈ ਕੰਪਨੀ ਦਾ ਨਾਲ ਆਉਂਦਾ ਸੀਗਾ ਨਾ, ਉਹੀ ਸਟਿੱਕਰ ਲੱਗਿਆ ਹੋਇਆ ਓਰੀਜਨਲ। ਐ ਪਿਆ ਲਸ਼ਕੋਰਾ ਮਾਰਦਾ ਟਰੈਕਟਰ, ਪੂਰਾ ਫੁੱਲ ਘੈਂਟ ਹੈ। MRF ਸ਼ਕਤੀ ਲਾਈਫ ਦੇ ਟਾਇਰ ਨੇ 16 9 28 ਦੇ। ਕਿਸੇ ਵੀ ਭਰਾ ਨੂੰ 5500 ਹਾਲੈਂਡ ਚਾਹੀਦਾ ਹੋਵੇ, ABC ਗੇਅਰਾਂ ਜਾਂ 3 ਸਪੀਡ ਹੈ ਬਾਈ ਜੀ, ਹਾਈ ਲੋ ਮੀਡੀਅਮ, 3 ਸਪੀਡ ਵਾਲਾ ਟਰੈਕਟਰ ਹੈ, ਹਾਈ ਲੋ ਤੇ ਮੀਡੀਅਮ ਵਾਲਾ ਟਰੈਕਟਰ ਹੈ ਇਹ। ਡਬਲ ਡਿਸਟ੍ਰੀਬਿਊਟਰ ਹੈ, ਡਿਸਟ੍ਰੀਬਿਊਟਰ ਟਰੈਕਟਰ ਤੇ ਲੱਗਿਆ ਹੋਇਆ। ਆਹ ਵੇਖ ਲਓ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ, 9465562000। ਜਮਾਂ ਨਵਾਂ ਟਰੈਕਟਰ ਹੈ ਬਾਈ ਜੀ, ਕਿਤੇ 10 ਨੰਬਰ ਦਾ ਨਟ ਨਹੀਂ ਛੇਤੀ ਕਿਤੇ ਖੁੱਲ੍ਹਿਆ ਹਲੇ। ਐ ਪਿਆ ਕੰਡੀਸ਼ਨ ਜਮਾਂ ਨਵੇਂ ਵਰਗੀ ਟਰੈਕਟਰ ਦੀ, ਟੂਲ ਟਾਲ ਨਾਲ ਦਾ ਸਾਰਾ ਕੁਝ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਿਓ ਆਪਣਾ, 9465562000, 9465562000, ਇਹ ਆਪਣਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਤੁਸੀਂ ਗਰੁੱਪ 'ਚ ਵੀ ਜੁੜ ਸਕਦੇ ਹੋ ਤੇ ਸਿੱਧਾ ਸੰਪਰਕ ਕਰਕੇ ਤੁਸੀਂ Holland 5500 full top model, 2010 model, ਬਿਨਾਂ ਟਰਬੋ ਵਾਲਾ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ। ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ 2004 ਮਾਡਲ ਟਰੈਕਟਰ। ਇਹ ਵੀ ਫਸਟ ਓਨਰ ਹੀ ਹੈ ਟਰੈਕਟਰ। 2004 ਮਾਡਲ ਆਇਸ਼ਰ, ਓਰੀਜਨਲ ਪੇਂਟ ਦਾ ਟਰੈਕਟਰ ਹੈ ਬਾਈ ਜੀ, ਪੂਰਾ ਘੈਂਟ ਹੈ। ਆਇਸ਼ਰ ਸੁਪਰਸਟਾਰ, ਇਹਦੇ ਸਪੈਸ਼ਲੀ ਗਾਹਕ ਆਉਂਦੇ, ਸੁਪਰਸਟਾਰ ਭਾਲਦੇ ਆ ਲੋਕ ਵੀ ਜੇ ਕੋਈ ਕਿਸੇ ਨੂੰ ਭਰਾ ਕੋਲੇ ਸ਼ੌਕੀਨ ਗਾਹਕ ਆ ਗਿਆ ਤਾਂ ਟਰੈਕਟਰ ਉਹਨੂੰ ਆਪਾਂ ਦੇਵਾਂਗੇ ਲਾਜ਼ਮੀ। ਸੈਲਫ ਸਟਾਰਟ ਟਰੈਕਟਰ ਹੈ, ਚਾਰੇ ਟਾਇਰ ਅਪੋਲੋ ਦੇ ਜਮਾਂ ਨਵੇਂ ਆ। ਅਪੋਲੋ ਪ੍ਰੀਮੀਅਮ ਗੋਲਡ 2022 ਮਾਡਲ ਦੇ ਟਾਇਰ ਪਏ ਹੋਏ ਨੇ, ਜਮਾਂ ਨਵੇਂ, 95 ਪੈਸੇ ਟਾਇਰ ਪਏ ਨੇ ਟਰੈਕਟਰ ਦੇ। ਰਿਮ ਰੁਮ ਦੇਖ ਲਓ, ਪੂਰਾ ਘੈਂਟ, ਇੰਜਨ ਉਂਜਨ ਦਾ ਪੂਰਾ ਘੈਂਟ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਆਇਸ਼ਰ ਜਿਹੜਾ 5500 ਹਾਲੈਂਡ ਦਾ, ਸੱਚ ਰੇਟ ਦੱਸਣਾ ਭੁੱਲ ਗਏ, 5 ਲੱਖ ਤੇ 10,000 ਰੁਪਏ ਡਿਮਾਂਡ ਹੈ ਬਾਈ ਜੀ ਹਾਲੈਂਡ 5500 ਦੀ। ਤੇ ਆਇਸ਼ਰ ਦੀ ਡਿਮਾਂਡ ਹੈਗੀ ਹੈ 1,63,000 ਰੁਪਈਆ। 1,63,000 ਰੁਪਏ ਡਿਮਾਂਡ ਕਰਦੇ ਆ, ਕਿਉਂਕਿ 40,000 ਦੇ ਟਰੈਕਟਰ ਨੂੰ ਬਾਈ ਜੀ ਟਾਇਰ ਪਏ ਹੋਏ ਨੇ ਜਮਾਂ ਨਵੇਂ ਅਪੋਲੋ ਕੰਪਨੀ ਦੇ, ਗਰੰਟੀ 'ਚ ਹੋਣਗੇ ਹਲੇ। ਤੇ ਮਗਰਾੜ ਮਰੂੜ ਦੇਖ ਲਓ ਤੁਸੀਂ, ਨਿਗਾਹ ਮਾਰ ਹੀ ਲਓ ਆਪ ਹੀ, ਘੈਂਟ ਹੈ ਟਰੈਕਟਰ ਦੇ। ਤੇ ਉੱਤੋਂ ਸ਼ੋਅ ਦਾ ਤੁਸੀਂ ਦੇਖ ਹੀ ਲੈ ਚੁੱਕੋ, ਪੂਰਾ ਚੰਗਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਆਇਸ਼ਰ 241 ਸੁਪਰ ਸਟਾਰ, ਟਰੈਕਟਰ ਦਾ ਰੇਟ ਹੈਗਾ 1,63,000 ਰੁਪਇਆ, ਮਾਡਲ ਹੈਗਾ 2004। ਸ਼ੋ ਸ਼ੂ ਚੰਗੀ ਤਰ੍ਹਾਂ ਨਿਗਾਹ ਮਾਰ ਲਓ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਆਈਸ਼ਰ ਸੁਪਰਸਟਾਰ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਤੁਸੀਂ। ਆਪਣੇ ਕੋਲੇ ਟਰੈਕਟਰ ਹਾਲੈਂਡ ਮੈਂ ਤੁਹਾਨੂੰ ਦੱਸਿਆ ਵੀ ਪੰਜ ਟਰੈਕਟਰ ਹੋਰ ਹੈਗੇ ਗੇ, 3602, 3630 ਦੋ ਹੈਗੇ ਆ, 3630 ਸੁਪਰ ਹੈਗਾ ਗਾ, ਪਲੱਸ ਵਾਲੇ ਹੈਗੇ ਆ 11 12 ਮਾਡਲ ਤੇ ਸਪੈਸ਼ਲ ਐਡੀਸ਼ਨ 19 ਮਾਡਲ ਹੈਗਾ ਤੇ ਫਾਰਮ ਟਰੈਕ 60 ਹੈਗਾ ਗਾ, ਫਾਰਮ ਟਰੈਕ ਹੈਗਾ 6055, 2014 ਮਾਡਲ। ਉਹ ਟਰੈਕਟਰ ਮੰਡੀ ਖੜ੍ਹੇ ਆ, ਠੀਕ ਹੈ ਜੀ। ਪਾਵਰ ਟਰੈਕ ਹੈਗਾ 445। ਉਸ ਤੋਂ ਬਾਅਦ ਆ ਜਾਂਦਾ world track, world track 60 full top model, Punjab number, ਲੁਧਿਆਣੇ ਦਾ। ਡੈਕ ਡੁੱਕ ਕਨੋਪੀ ਕਨੂਪੀ ਟਰੈਕਟਰ ਤੇ ਇਹ 'ਤੇ ਵੀ ਲੱਗੀ ਹੋਈ ਆ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ, 3 ਸਪੀਡ ਵਾਲਾ ਟਰੈਕਟਰ ਹੈ ਬਾਈ ਜੀ, 60 HP ਵਾਲਾ ਫੁੱਲ ਟੌਪ ਮਾਡਲ ਹੈ, 2018 ਦੇ ਮਾਰਕ, ਕਾਪੀ 19 ਦੀ, ਕਾਪੀ 2019 ਦੀ ਹੈ, ਮੈਨੂਫੈਕਚਰਿੰਗ 2018 ਦੀ ਹੈ, ਫਸਟ ਓਨਰ ਟਰੈਕਟਰ ਹੈ। ਇਹ ਟਰੈਕਟਰ ਨਾ ਮੀਂਹ 'ਚ ਆ ਗਿਆ, ਧੋਤਾ ਧਾਤਾ ਨਹੀਂ ਗਿਆ ਪੂਰਾ, ਔਰ ਨਾਲ ਦੇ ਟਾਇਰ ਨੇ 2018 ਦੇ। ਚੱਲੇ ਟਰੈਕਟਰ 21-2200 ਘੰਟਾ ਚੱਲਿਆ ਹੋਇਆ ਟਰੈਕਟਰ ਹੈਗਾ, ਸਾਰਾ ਜਿੰਨਾ ਚੱਲਿਆ ਮੀਟਰ ਰੀਡਿੰਗ ਨਾਲ ਜਮਾਂ ਮਿਲਾ ਕੇ ਚੱਲਿਆ ਹੋਇਆ। ਡੈਕ ਡੁੱਕ ਕਨੋਪੀ ਕਨੂਪੀ ਟਰੈਕਟਰ ਤੇ ਇਹ 'ਤੇ ਵੀ ਲੱਗੀ ਹੈ। ਇਹ ਹਜੇ ਪੂਰਾ ਤਿਆਰ ਨਹੀਂ ਹੋਇਆ ਹੈਗਾ ਟਰੈਕਟਰ, ਮੰਡੀ ਜ਼ਰੂਰ ਭੇਜਣ ਲੱਗੇ ਆ ਕਿਉਂਕਿ ਚਿੱਕੜ ਚੰਬਾ ਬਹੁਤ ਜ਼ਿਆਦਾ ਆ। ਬਾਰਿਸ਼ ਸੀ ਕੱਲ੍ਹ ਕਾਫੀ, ਤੁਹਾਡੇ ਏਰੀਏ 'ਚ ਵੀ ਪਈ ਹੋਣੀ ਹੈਗੀ, ਤਾਂ ਕਰਕੇ ਅਸੀਂ ਕਿਹਾ ਚੱਲ ਉੱਥੇ ਪਾਣੀ ਮਰਵਾ ਲਾਂਗੇ। ਫੁੱਲ ਨਵਾਂ ਟਰੈਕਟਰ ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ 5,95,000 ਰੁਪਈਆ, 4 ਲੱਖ ਰੁਪਈਆ ਦਾ ਟਰੈਕਟਰ ਤੇ ਲੋਨ ਹੋ ਜਾਊਗਾ, 4 ਤੋਂ 4.5 ਦੇ ਲਗਭਗ। 5,95,000 ਰੁਪਈਆ ਟਰੈਕਟਰ ਦਾ ਰੇਟ ਹੈ। ਹਾਈ ਲੋ ਮੀਡੀਅਮ 'ਚ 3 ਸਪੀਡ ਵਾਲਾ ਫੁੱਲ ਟੌਪ ਮਾਡਲ ਟਰੈਕਟਰ ਹੈ ਬਾਈ ਜੀ। ਕਿਸੇ ਵੀ ਭਰਾ ਨੂੰ ਹੁਣ ਕਿਉਂਕਿ ਬੇਲਰ ਬੁੱਲਰ ਤੇ ਲੋਡ ਪੈਣੀ ਹੈ ਜਾਂ ਸੁਪਰ ਸੀਡਰ ਨੂੰ, ਇਹ ਇੱਕ ਨੰਬਰ ਟਰੈਕਟਰ ਹੈ 60 HP ਵਾਲਾ, ਕਿਉਂਕਿ ਹੁਣ ਜਿਹੜੇ 60 HP ਵਾਲੇ ਟਰੈਕਟਰ ਆਉਣੇ ਬੰਦ ਹੋ ਗਏ ਬਾਈ ਜੀ। ਜੇ ਆਉਂਦਾ ਤਾਂ ਕੋਈ CRD engine 'ਚ ਆਉਂਦਾ ਹੈਗਾ, ਇਹ ਨਾਨ CRD engine ਹੈਗਾ। 2018 ਦੇ ਮਾਰਕ ਹੈ, 19 ਦੀ ਕਾਪੀ ਆ ਟਰੈਕਟਰ। ਜੇ ਕਿਸੇ ਭਰਾ ਨੂੰ ਚਾਹੀਦਾ 5 ਲੱਖ, ਸਿਰਫ 5,95,000 ਰੇਟ ਰੱਖਿਆ, ਬਿਲਕੁਲ ਵਾਜਬ ਰੇਟ ਰੱਖਿਆ ਹੋਇਆ ਪੰਜਾਬ ਨੰਬਰ ਟਰੈਕਟਰ ਦਾ। ਜੇ ਕਿਸੇ ਭਰਾ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ, 9465562000 ਇਹ ਆਪਣਾ ਮੋਬਾਈਲ ਨੰਬਰ ਹੈ। ਇਹਦੇ ਵਿੱਚੋਂ ਵੀ ਮਾਣ ਤਾਣ ਕਰਾਂਗੇ ਜੇ ਕੋਈ ਭਰਾ ਆਊਗਾ। ਜੇ ਕਿਸੇ ਨੇ ਲੋਨ ਕਰਾਉਣਾ ਹੋਵੇ, 4 ਤੋਂ 4.5 ਲੱਖ ਰੁਪਏ ਟਰੈਕਟਰ ਤੇ ਲੋਨ ਹੋ ਜਾਊਗਾ। ਥੋੜ੍ਹਾ ਸਿਬਲ ਸਹੀ ਹੋਣਾ ਚਾਹੀਦਾ। ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕੋਈ ਵੀ ਕਟਾਉਣਾ ਹੋਵੇ ਤਾਂ ਉਹ ਵੀ ਕੱਟ ਲਾਂਗੇ। ਇੰਨੇ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਨ੍ਹਾਂ ਭਰਾਵਾਂ ਨੇ ਜਿਹੜੇ ਜਿਹੜੇ ਜੁੜੇ ਹੈਗੇ, ਉਹਨਾਂ ਦਾ ਧੰਨਵਾਦ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰੀ ਚੱਲੋ ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਤੱਕ ਇਹੋ ਜਿਹੀ ਜਾਣਕਾਰੀ ਪਹੁੰਚ ਸਕੇ, ਉਹ ਖੱਜਲ ਖੁਆਰੀ ਤੋਂ ਬਚ ਕੇ ਸਿੱਧਾ ਆਪਣਾ ਸੰਪਰਕ ਕਰਕੇ ਵਧੀਆ ਨਵੇਂ ਨਵੇਂ ਟਰੈਕਟਰ ਖਰੀਦ ਸਕਣ ਜੀ। ਸਾਰੇ ਭਰਾਵਾਂ ਦਾ ਜੁੜਨ ਨਾਲ ਦਾ ਧੰਨਵਾਦ ਹੈ ਜੀ।